ਇੱਕ ਪਟਤਾਂ ਦਾ ਕੁੱਤਾ ਸੀ ਇੱਕ ਜੱਟਾਂ ਦਾ ਸੋਣਾ ਹੋਏ ਜਾਣੇ ਰੋਜ਼ ਬੈਠ ਕੇ ਗੱਲਾਂ ਕਰੇ ਕਰਨ ਉਹ ਡੱਬੂ ਸੀਗਾ ਜੱਟਾਂ ਦੇ ਕੁੱਤੇ ਦਾ ਨਾਮ ਕਾਲੂ ਕਹਿੰਦਾ ਡੱਬੂ ਕਿਆ ਹਾਲ ਹੈ ਤੇਰਾ ਅੱਜ ਕੀ ਖਾਦਾ ਕਹਿੰਦਾ ਮੈਂ ਕੀ ਖਾਣਾ ਹੈ ਸੁੱਕੀ ਰੋਟੀ ਦੇਤੀ ਹੈ ਮੇਰੇ ਮੂਹਰੇ ਘੇਰ ਕੇ ਉੱਪਰ ਲੱਸੀ ਘੇਰ ਕੇ ਛੁੱਟੀ ਜੀ ਬਸ ਤੁਸੀਂ ਨੂੰ ਖਾ ਕੇ ਗੁਜ਼ਾਰਾ ਕਰ ਲੈ ਮਾਨਟਾਣ ਦੇ ਬੰਨੇ ਬੈਠੇ ਕਹਿੰਦਾ ਤੈਂ ਅੱਜ ਕੀ ਖਾਦਾ ਕਹਿੰਦਾ ਮਨ ਤਾਂ ਖੀਰ ਮਿਲੀ ਹੈ ਉਹ ਤਾਂ ਕੂੜੇ ਮਿਲੀ ਹੈ ਅੱਜ ਤਾਂ ਕੰਝਗਾ ਸੀ ਗਿਆ ਦੋ ਤਿੰਨ ਵਾਰ ਆਇਆ ਹੋ ਗਿਆ ਉਹ ਕਹੀ ਕਰੇ ਮੈਂ ਤਾਂ ਮਾਨਤਾਨ ਦਾ ਪੁੱਤ ਆ ਜਿਹੜਾ ਡੱਬੂ ਐ ਜੱਟ ਵਾਲਾ ਕਹਿੰਦਾ ਮੈਂ ਤਾਂ ਮਾਨਤਾਨ ਦਾ ਬੰਨਿਆ ਬੈਠਾ ਉਹ ਕਹਿੰਦਾ ਇਹ じゃ ਕਿਹੜਾ ਮਾਨਤਾਨਾ ਯਾਰ ਜਿਹਦੇ ਪਿੱਛੇ ਤੂੰ ਬੰਨਿਆ ਬੈਠਾ ਕਹਿੰਦਾ ਮਾਨਤਾਨ ਇਹ ਐ ਵੀ ਜੱਟ ਦੇ ਹੈਗੇ ਦੋ ਜਨਾਨੇ ਕਰੇ ਤਾਂ ਉਹ ਕਹਿੰਦੇ ਤੂੰ ਡੱਬੂ ਕੁੱਤੇ ਦੀ ਗਰਾਂ ਨਾ ਕਰੀ। ਕਦੀ ਉਹ ਕਹਿੰਦੇ ਦੀ ਤੂੰ ਡੱਬੂ ਕੁੱਤੇ ਦੀ ਗਰਾਂ ਨਾ ਕਰੀ। ਕਹਿੰਦਾ ਬਸ ਆਹੀ ਮਾਨਤਾਨਾ ਬਸੁੱਤੇ ਰੋਟੀਆਂ ਖਾ ਕੇ ਕਜਾਰਾ ਕੁੱਜਾਰਾ ਇਹ ਆਮ ਆਦਮੀ ਪਾਰਟੀ ਆ ਰ ਭਾਜਪੀ ਦੇ ਜਿੰਨੇ ਬੜਕਰ ਲੀਡਰ ਐ ਮਾਨ ਤਾਨ ਦੇ ਭੁੱਖੇ ਬੈਠੇ ਆ ਉਹਨਾਂ ਨੂੰ ਐ ਕਹਿਣ ਨੂੰ ਆ ਵੀ ਸਾਡੇ ਉੱਪਰ ਸਰਕਾਰ ਹੈ ਉਹ ਕਹਿੰਦੇ ਸਾਡੀ ਥੱਲੇ ਸਰਕਾਰ ਹੈ ਆਹੀ ਮਾਰਦੇ ਨੇ ਪੁੱਛਦਾ ਇਹਨਾਂ ਨੂੰ ਕੋਈ ਨਹੀਂ ਸਰ ਬੜੀ ਮਹਿਤਾਬ ਉਹ ਵੀਡੀਓ ਦੇਖ ਕੇ ਹੈਰਾਨ ਰਹਿ ਗਿਆ ਵੀ ਇੱਕ ਲੇਡੀ ਕੈਂਡੀਡੇਟ ਅਸੀਂ ਤਾਂ ਉਹਨੂੰ ਆਪਣੀ ਭੈਣ ਕਹਨੇ ਆ ਉਹਦੇ ਉਹਨੂੰ ਨਾਲ ਉਹਨਾਂ ਦੇ ਉਹ ਖੜੀ ਆ ਤੇ ਕਿਹੋ ਜੀ ਵਰਡਿੰਗ ਯੂਜ਼ ਕਰ ਰਿਹਾ ਇੱਕ ਸਟੇਟ ਦੇ ਸੀਐਮ ਰਹਿ ਚੁੱਕਾ ਇਨਸਾਨ ਅਕੇ ਡੱਬੂ ਕੁੱਤੇ ਦੀ ਮਤਲਬ ਕਿ 100 100 ਮੈਂ ਮੈਨੂੰ ਤਾਂ ਕਹਿਣਾ ਵੀ ਔਖਾ ਲੱਗ ਰਿਹਾ ਕਿ ਉਹ ਜੀ ਵਰਡਿੰਗ ਯੂਜ਼ ਕਰ ਰਿਹਾ ਔਰ ਸਾਰੇ ਜਿਹਨੇ ਤਾੜੀਆਂ ਮਾਰ ਰਿਹਾ ਉਹਦੀਆਂ ਗੱਲਾਂ ਸੁਣ ਕੇ ਤੇ ਵਰਡਿੰਗ ਸਾਹਿਬ ਦੀ ਵਾਈਫ ਉਹਨਾਂ ਦੇ ਨਾਲ ਖੜੀ ਹੈ ਇਹ ਕੀ ਦਰਸਾਉਣਾ ਕੀ ਚਾਹੁੰਦੇ ਹੈ ਇਸ ਵੈਰੀ ਸੈਡ ਟੂ ਹੇਅਰ ਜੀ ਇਹਨਾਂ ਦੇ ਅਗੇਂਸਟ ਕੋਈ ਕਾਰਵਾਈ ਹੋਣੀ ਚਾਹੀਦੀ ਹੈ ਮਹਿਲਾ ਕਮਿਸ਼ਨ ਮੰਨੀ ਉਹ ਅੱਗੇ ਵੀ ਕਹੀ ਇਹ ਇਹੋ ਜਿਹੇ ਵਾਰਦਾ ਤਾਂ ਚੰਨੀ ਸਾਹਿਬ ਆ ਚੁੱਕੇ ਹੈ ਇਹ ਬਾਜ਼ ਨਹੀਂ ਆਉਂਦੇ ਇਹੋ ਜਿਹਿਆਂ ਵਰਡਿੰਗਸ ਯੂਜ਼ ਕਰਨ ਲੱਗਦਾ ਮਹਿਲਾਵਾਂ ਦਾ અપਮਾਨ ਸਿੱਧੇ ਤੌਰ ਤੇ ਸਿੱਧਾ ਡਾਇਰੈਕਟ ਮਹਿਲਾਵਾਂ ਨੂੰ ਸਭ ਤੋਂ ਵੱਡੀ ਗੱਲ ਹੈ ਮਹਿਲਾ ਨੂੰ ਕੋਲ ਖੜੀ ਕਰਕੇ ਮਹਿਲਾ ਬਾਰੇ ਟਿੱਪਣੀ ਕਰ ਰਹੇ ਹੋ ਤੁਸੀਂ ਦੇਖੋ ਕਿੱਡੀ ਮਾੜੀ ਗੱਲ ਹੈ ਜੀ ਇਹ ਇੱਕ ਪਾਸੇ ਤਾਂ ਆਪਣਾ ਰਾਜਾ ਜੀ ਵੋਟ ਮੰਗ ਰਹੇ ਆ ਕਿ ਇਹ ਇਥੋਂ ਦੀ ਪਹਿਲੀ ਮਹਿਲਾ ਕੈਂਡੀਡੇਟ ਖੜੀ ਹੋਈ ਹੈ ਸਾਨੂੰ ਵੋਟਾਂ ਦੇ ਤੇ ਦੂਜੇ ਪਾਸੇ ਆਹ ਉਹਨਾਂ ਮਹਿਲਾ ਨੂੰ ਨਾਮ ਨਿਕੀ ਦੇਈ ਜਾਂਦੇ ਆ ਮੈਂ ਤਾਂ ਬੜਾ ਹਰਾਨ ਆ ਜੀ ਇਹਨਾਂ ਦੀ ਟਿੱਪਣੀ ਸੁਣ ਕੇ ਕਮਾਲ ਹੀ ਹੋ ਗਈ ਇੱਕ ਸਟੇਟ ਨੂੰ ਰਿਪਰੈਜ਼ੈਂਟ ਕੀਤਾ ਇਹਨਾਂ ਨੇ सीएम ਰਹਾ ਮਤਲਬ ਕੀ ਜੈ ਸ਼੍ਰੀ ਰਾਮ ਵਾਇਗੋਜੀ ਕਾ ਖਲਸਾ ਵਾਇਗੋਜੀ ਕੀ ਫਰਦੇ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਪੰਜਾਬ ਦੇ ਕੰਨਿਓ ਜਿਹੜੀ ਗਿੱੱਡਰਵਾ ਦੇ ਵਿੱਚ ਇੱਕ ਸਟੇਟਮੈਂਟ ਦਿੱਤੀ ਗਈ ਉਹ ਸਟੇਟਮੈਂਟ ਉਹਨਾਂ ਦੀ ਵੀ ਪੂਰੀ ਕਾਂਗਰਸ ਪਾਰਟੀ ਦੀ ਮਾਨਸਿਕਤਾ ਦਰਸਾਉਂਦੀ ਹੈ ਉਹਨਾਂ ਨੇ ਪੰਜਾਬ ਦੇ ਅੰਦਰ ਜਿਹੜੀ 1.5 ਕਰੋੜ ਮਹਿਲਾਵਾਂ ਹੈ ਉਹਦਾ ਅਪਮਾਨ ਕੀਤਾ ਬ੍ਰਾਹਮਣਾਂ ਦਾ ਅਪਮਾਨ ਕੀਤਾ ਜੱਟਾਂ ਦਾ ਅਫਮਾਨ ਕੀਤਾ ਇੱਥੋਂ ਪਤਾ ਚੱਲਦਾ ਹੈ ਕਿ ਚਰਨਜੀਤ ਚੰਨੀ ਕਿਸ ਲੈਵਲ ਦੇ ਆਪਣੇ ਰਾਜਨੀਤੀ ਕਰਦੇ ਨੇ ਉਹਨਾਂ ਦੇ ਦਿਮਾਗ ਦੇ ਅੰਦਰ ਫੀਕਾ ਪ੍ਰਸਤੀ ਅਤੇ ਜਾਤੀਵਾਦ ਕਿਸ ਤਰੀਕੇ ਨਾਲ ਭਰਿਆ ਪਿਆ ਚਰਨਜੀਤ ਸਿੰਘ ਚੰਨੀ ਜੀ ਪੰਜਾਬ ਦੇ ਲੋਕ ਬੇਰ ਹੋ ਚੁੱਕੇ ਨੇ ਮੈਂ ਤੁਹਾਨੂੰ ਇੱਕ ਸਵਾਲ ਪੁੱਛਣਾ ਚਾਹੁੰਦਾ ਜੇ ਸੋਡੇ ਦਿਲ ਦੇ ਅੰਦਰ ਇੰਨਾ ਜ਼ਹਿਰ ਮਹਿਲਾਵਾਂ ਲਈ ਜੱਟਾਂ ਲਈ ਪੜਦਾ ਦੇ ਲਈ ਹੈ ਤਾਂ ਤੁਸੀਂ ਪੰਜਾਬ ਦਾ ਵਿਨਾਸ਼ ਕਰੋਗੇ ਤੁਸੀਂ ਵਿਕਾਸ ਨਹੀਂ ਕਰੋਗੇ ਪੰਜਾਬ ਦੀ ਜਨਤਾ ਤੁਹਾਡੇ ਤੋਂ ਸਵਾਲ ਮੰਗ ਜਵਾਬ ਮੰਗਦੀ ਹੈ ਕਿ ਕਿਸੇ ਇੱਕ ਤਰੀਕੇ ਦੇ ਨਾਲ ਇਸ ਦਾ ਖੰਡਨ ਕਰੋ ਮਾਫੀ ਮੰਗੋ ਆਦਰਵਾਇਜ਼ ਤੁਹਾਡਾ ਖਰਾਬ ਕੀਤਾ ਜਾਊਗਾ ਤੁਹਾਡਾ ਵਿਰੋਧ ਕੀਤਾ ਜਾਊਗਾ ਤੇ ਮੇਰੀ ਅਪੀਲ ਪੰਜਾਬ ਦੇ ਸਮੂਹ ਜਨਤਾ ਨੂੰ ਹੈ ਕਿ ਜਿਹੜੀਆਂ ਆਉਣ ਵਾਲੀਆਂ ਚਾਰ ਬਾਈ ਇਲੈਕਸ਼ਨਾਂ ਨੇ ਇਹ ਚਰਨਜੀਤ ਚੰਨੀ ਦੀ ਸਟੇਟਮੈਂਟ ਨੂੰ ਆਪ ਦੇ ਨਾਲ ਜੋੜ ਕੇ ਦੇਖੋ ਮਹਿਲਾਵਾਂ ਜੋੜ ਕੇ ਦੇਖੋ ਇਹ ਮਹਿਲਾਵਾਂ ਦਾ ਸਨਮਾਨ ਨਹੀਂ ਕਰਦੇ ਇਹ ਜੱਟਾਂ ਦਾ ਸਨਮਾਨ ਨਹੀਂ ਕਰਦੇ ਇਹ ਹਿੰਦੂਆਂ ਦਾ ਸਨਮਾਨ ਨਹੀਂ ਕਰਦੇ ਇਹ ਬ੍ਰਾਹਮਣਾਂ ਦਾ ਸਨਮਾਨ ਨਹੀਂ ਕਰਦੇ ਇਹ ਉਹਨਾਂ ਦਾ ਅਪਮਾਨ ਕਰਦੇ ਨੇ ਬਹੁਤ ਬਹੁਤ ਧੰਨਵਾਦ